ਅਸੀਂ ਸੱਤ ਕੁ ਵਜੇ ਪੌਦ ਲੈ ਕੇ ਗਏ ਤੇ ਜੀ ਪਿੰਡੋਂ ਟਰਾਲੀ, ਤੇ ਉਹ ਤਾਰ ਸਿੱਟੀ ਹੋਈ ਸੀ ਉਹਦੀ ਆਪਣੀ ਮੋਟਰ ਤੋਂ ਲਾ ਕੇ ਗਵਾਂਢੀ ਦੀ, ਤੁੰਗਾਂ ਦਾ ਬੰਦਾ।
ਉਹਨੇ ਡਾਇਰੈਕਟ ਲਾ ਰੱਖੀ ਸੀ, ਝਟਕੇ ਵਾਲੀ ਤਾਰ ਨਹੀਂ ਸੀ, ਡਾਇਰੈਕਟ ਤਾਰ ਲਾ ਰੱਖੀ ਸੀ ਕੋਠੇ 'ਚੋਂ, ਉਹਦੇ ਕਾਰਨ ਇਹ ਪਰਦੇਸੀ ਦੀ ਮੌਤ ਹੋ ਗਈ।
ਮੌਕੇ ਤੇ ਜਾ ਕੇ ਮੈਂ ਜੋ ਇਹਦਾ ਜਿਹੜੇ ਨਾਲ ਉਹਨੂੰ ਤਾਰ ਨੂੰ ਡੈਬਿਟ ਕੀਤਾ ਹੋਇਆ ਸੀ ਕਰੰਟ ਨੂੰ।
ਪਰਿਵਾਰ ਇਨਸਾਫ ਮੰਗਦਾ ਜੀ, ਅਣਗਹਿਲੀ ਕਰਕੇ ਮੌਤ ਹੋਈ ਹੈ। ਪਰਿਵਾਰ ਕੀ- ਤੁਸੀਂ ਕੀ ਲੱਗਦਾ ਵੀ ਗਰੀਬ ਬੰਦੇ ਨੂੰ ਇਨਸਾਫ ਮਿਲੇਗਾ?
ਬਿਲਕੁਲ ਮਿਲੂਗਾ ਜੀ ਇਨਸਾਫ, ਬਿਲਕੁਲ ਮਿਲੂਗਾ ਜੀ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।
बट पे तार लगा रखा था, उसमें लाइट हमको मालूम नहीं थी है या नहीं है, तार दिख नहीं रहा था बट पे, दूसरे खेत में, दूसरे की बट पे।
आप क्या कर रहे थे वहाँ पर?
जीरी लगाने गए।
आप जी जीरी लगाने गए थे।
कैसे क्या हुआ फिर, क्या देखा आपने?
वो देखा का वो मेरा बंदा गिर गया, उसको दूसरे ने ऐचा, उसके भी करंट लगा, वो नीचे गिर गया, वो बच गया और ये एक्सपायर हो गया, मर गया।
मर गया, किसकी गलती आ रही है सामने?
गलती जो दूसरे दूसरे की आ रही है, जो दूसरा है।
ये खेत वाले की बट पे तार लगा रखा था एक ने, जिसमें हम जीरी लगाने जा रहे थे, उसके पास वाले खेत में तार लगा था, उस बट पे मैं लोग जा रहा था। वो बोला बट पे लैया लिया जा रहा था, वो लैया लेकर गिर गया, पौध पौध लेकर गिर गया। उसे उठाने की कोशिश की जा रही थी, वो जिसने खींचा उसने को फेंक दिया, करंट फेंक दिया तो इसकी मौत हो गई।
ਅਸੀਂ ਸੱਤ ਕੁ ਵਜੇ ਪੌਦ ਲੈ ਕੇ ਗਏ ਤੇ ਜੀ ਪਿੰਡੋਂ ਟਰਾਲੀ, ਤੇ ਉਹ ਤਾਰ ਸਿੱਟੀ ਹੋਈ ਸੀ ਉਹਦੀ ਆਪਣੀ ਮੋਟਰ ਤੋਂ ਲਾ ਕੇ ਗਵਾਂਢੀ ਦੀ, ਤੁੰਗਾਂ ਦਾ ਬੰਦਾ
ਕੌਣ, ਕੀ ਨਾਮ ਹੈ ਉਹਨਾਂ ਦਾ?
ਅਮਰੀਕ ਸਿੰਘ। ਉਹਦੀ ਆਪਣੀ ਕੋਠੇ 'ਚ ਲਾ ਕੇ ਤਾਰ ਸਿੱਟੀ ਪਈ ਤੀ ਚਾਰ ਸਵੇਰੇ ਆਪਦੇ ਖੇਤ ਦੇ, ਕੋਈ ਪਤਾ ਨਹੀਂ ਵੀ ਕਰੰਟ ਛੱਡਿਆ ਹੋਇਆ। ਇਹ ਬੰਦਾ ਬਸ ਉੱਤੇ ਜਾ ਚੜਿਆ ਕਿਤੇ ਪੱਟ ਦੇ ਲਵੇ ਛੱਡੀ ਤੇ ਐਂ।
ਕੀ ਕੀ ਕਰ ਰਹੇ ਸੀ?
ਇਹ ਪ- ਪੌਦ ਸਿੱਟਣ ਲੱਗਦੇ ਆਪਣੇ ਖੱਤੇ 'ਚ, ਜੀਰੀ ਲਾਉਣ ਗਏ ਤੇ।
ਜੀ ਜੀ ਫਿਰ ਵੱਡੀ ਅਣਗਹਿਲੀ ਨਹੀਂ ਹੈਗੀ ਕਿਸਾਨ ਦੀ ਜੀ?
ਕਿਸਾਨ ਦੀ ਅਣਗਹਿਲੀ ਆ ਜੀ।
ਬਹੁਤ ਵੱਡੀ ਅਣਗਹਿਲੀ ਹੈ, ਸ- ਅਸੀਂ ਵੀ ਮਰ ਸਕਦੇ ਤੇ ਜੀ।
ਹੁਣ ਅੱਜ ਕੱਲ੍ਹ ਸੀਜ਼ਨ ਦਾ ਟਾਈਮ ਆ, ਕੋਈ ਵੀ ਬੰਦਾ ਸਵੇਰੇ ਹਨੇਰੇ ਸਵੇਰੇ ਜਾ ਸਕਦਾ, ਕਿਸੇ ਦੀ ਮੌਤ ਹੋ ਸਕਦੀ ਸੀ, ਭਾਵੇਂ ਇਹ ਪਰਦੇਸੀ ਤੇ ਇਹਦੀ ਹੋ ਗਈ। ਅਸੀਂ ਵੀ ਰਾਤ ਨੂੰ ਦਿਨ ਰਾਤ ਗੁਆਂਢੀ ਹੋਰ ਵੀ ਫਿਰਦੇ ਆ ਮੋਟਰਾਂ ਤੇ, ਉਹਨਾਂ ਦੀ ਮੌਤ ਹੋ ਸਕਦੀ। ਉਹ ਬੰਦੇ ਦੀ ਅਣਗਹਿਲੀ ਕਾਰਨ ਇਹ ਬੰਦੇ ਦੀ ਮੌਤ ਹੋਈ ਆ। ਉਹਨੇ ਡਾਇਰੈਕਟ ਲਾ ਰੱਖੀ ਸੀ, ਝਟਕੇ ਵਾਲੀ ਤਾਰ ਨਹੀਂ ਸੀ, ਡਾਇਰੈਕਟ ਤਾਰ ਲਾ ਰੱਖੀ ਸੀ ਕੋਠੇ 'ਚੋਂ, ਉਹਦੇ ਕਾਰਨ ਇਹ ਪਰਦੇਸੀ ਦੀ ਮੌਤ ਹੋ ਗਈ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸੁੱਚ ਕੱਟ ਕੇ ਫਿਰ ਇਹ ਬੰਦੇ ਨੂੰ ਹਸਪੀਟਲ ਨਾਭਾ ਲੈ ਕੇ ਆਏ ਆ, ਉਰੇ ਆ ਕੇ ਡੈੱਡ ਕਰਾਰ ਦਿੱਤਾ ਗਿਆ।
ਉੱਥੇ ਕੋਈ ਵੀ ਬੰਦਾ, ਹੋਰ ਵੀ ਬੰਦਾ ਨੁਕਸਾਨ ਹੋ ਸਕਦਾ ਸੀ ਜੀ। ਇਹ ਤਾਂ ਜਦ ਪੌਦ ਲੈ ਕੇ ਗਏ, ਇਹ ਗਰੀਬਾਂ ਨੂੰ ਵਿਚਾਰਿਆਂ ਨੂੰ ਪਤਾ ਕੁਛ ਨਹੀਂ ਸੀ ਵੀ ਇੱਥੇ ਕੋਈ ਕਰੰਟ ਵਾਲੀ ਤਾਰ ਲੱਗੀ ਹੋਈ ਹੈ। ਉਹ ਜਦ ਆਪਣੇ ਖੇਤ ਦੇ ਵਿੱਚ ਸਿੱਟਣ ਲੱਗੇ ਤਾਂ ਉਹ ਮੁੰਡੇ ਦਾ ਪੈਰ ਟਿਕ ਗਿਆ, ਉਹ ਤੇ ਜਦੇ ਡਿੱਗ ਗਿਆ। ਇਹ ਦੂਏ ਹੱਥ ਪਾਉਣ ਲੱਗੇ ਜੀ, ਉਹਨਾਂ ਨੂੰ ਵੀ ਝਟਕਾ ਲੱਗਿਆ, ਉਹ ਛੱਡਤਾ ਤੇ ਉਹਨੂੰ ਆਪਣੇ ਨਾਭਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਜਦ ਉਰੇ ਜਦ ਉਸ ਟਾਈਮ ਥੋੜ੍ਹੇ ਥੋੜ੍ਹੇ ਸਾਹ ਹੈਗੇ ਤੇ ਜੀ, ਤੇ ਫਿਰ ਜਦ ਉਰੇ ਲਿਆਂਦਾ ਗਿਆ ਤੇ ਡੈਡ।
ਨਾ ਜਾਨਵਰਾਂ ਜਾਨਵਰਾਂ ਆਉਣ ਤੋਂ ਰੋਕਣ ਲਈ ਤਾਰ ਲਾਈ ਹੋਈ ਸੀਗੀ ਵੀ ਕਰੰਟ ਵਾਲੀ ਅਹ ਜਿਹੜੀ ਅਹ ਕਰੰਟ ਛੱਡਦੇ ਨੇ ਵੀ ਸ਼ਾਰਟ ਮਾਰੇ।
ਹਾਂਜੀ। ਹੂੰ
ਬਾਕੀ ਉਹ ਤੋਂ ਲੱਗਿਆ ਜੀ ਵੀ ਬਹੁਤ ਲਈ ਜਾਂਦਾ ਸੀਗਾ ਅਮ, ਆਪਣਾ ਬਹੁਤ ਜਿਹੀ ਲਾਉਂਦੇ ਲਵੇ ਨੇੜੇ ਗੁਰਧੀਰ ਸਿੰਘ ਦੀ, ਉਹਨੇ ਠੇਕੇ ਦੀ ਮਿਲੀ ਹੈ ਤੁੰਗਾਂ ਦੀ। ਤੇ ਜੋ ਪੌਦ ਲਈ ਉਹ ਪੈਰ ਤੇ ਲੱਗਿਆ, ਪੈਰ ਤੇ ਲੱਗੇ ਉਦੋਂ ਤਾਰ ਨਾਲ ਹੱਥ ਵੱਜਿਆ ਤੇ ਉਹ ਮੌਕੇ ਤੇ ਮੈਂ ਪੜਤਾ ਉੱਥੇ ਕਰਕੇ ਆਇਆ। ਬਾਕੀ ਹਲੇ ਦੇਖਦੇ ਹਾਂ ਜੋ ਅੱਗੇ।
ਤਾਰ ਦੇ
ਦੇਖੋ ਜੀ, ਉਹ ਕਰੰਟ ਸੀਗਾ ਤਾਂ ਹੀ ਤਾਂ ਉਹ ਤਾਰ ਲੱ- ਕਰੰਟ ਲੱਗਿਆ ਉਹਨੂੰ। ਬਾਕੀ ਹਲੇ ਜੋ ਮੈਡੀਕਲ ਵੀ ਕਰੰਟ ਨਾ ਹੋਇਆ, ਕੀ ਹੋਇਆ, ਬਾਕੀ ਉਹ ਮੈਡੀਕਲ ਰਿਕਾਰਡ ਦੇ ਬਿਲਕੁਲ ਅਣਗਹਿਲੀ ਹੈਗੀ।
ਨਹੀਂ ਅਣਗਹਿ-
ਦੇਖੋ, ਅਣਗਹਿਲੀ ਹੈਗੀ ਜੀ ਤਾਰ। ਬਾਕੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਤਾਰ ਕਿ- ਕਿਵੇਂ ਲਾਈ ਆ ਉਹਨੇ ਕਿ- ਕਿ- ਵੀ ਦੇਖ ਕੇ ਆਏ ਜੀ।
ਟਰਾਂਸਫਾਰਮ ਤੋਂ।
ਉਹ- ਉਹ ਜਿਹੜਾ ਲਵੇ ਮੀਟਰ ਲੱਗਿਆ ਜੀ, ਮੀਟਰ ਲੱਗਿਆ ਸੀ, ਮੈਂ ਮੌਕੇ ਤੇ ਜਾ ਕੇ ਆਇਆ, ਉਹ ਵੀ ਮੈਂ ਕਬਜ਼ੇ 'ਚ ਲੈ ਲਿਆ। ਮੌਕੇ ਤੇ ਜਾ ਕੇ ਮੈਂ ਜੋ ਅਹ, ਇਹਦਾ ਜਿਹੜੇ ਨਾਲ ਉਹਨੂੰ ਤਾਰ ਨੂੰ ਡੈਬਿਟ ਕੀਤਾ ਹੋਇਆ ਸੀ ਕਰੰਟ ਨੂੰ।
ਪਰਿਵਾਰ ਇਨਸਾਫ ਮੰਗਦਾ ਜੀ, ਅਣਗਹਿਲੀ ਕਰਕੇ ਮੌਤ ਹੋਈ ਹੈ। ਪਰਿਵਾਰ ਕੀ- ਤੁਸੀਂ ਕੀ ਲੱਗਦਾ ਵੀ ਗਰੀਬ ਬੰਦੇ ਨੂੰ ਇਨਸਾਫ ਮਿਲੇਗਾ?
ਬਿਲਕੁਲ ਮਿਲੂਗਾ ਇਨਸਾਫ, ਬਿਲਕੁਲ ਮਿਲੂਗਾ ਜੀ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।